ਦੋਸਤੋ, ਅੱਜ ਹੈ ਅਠਾਈ ਮਈ ਦਾ ਦਿਨ, ਆਪਾਂ ਖੜੇ ਹਾਂ ਜਵਾਹਰਕੇ। ਇਹ ਉਹ ਜਗ੍ਹਾ ਹੈ ਜਿੱਥੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਗਿਆ ਸੀ। ਅੱਜ ਅਠਾਈ ਮਈ ਹੈ, ਉਨੱਤੀ ਮਈ ਨੂੰ ਇਹੀ ਸਮਾਂ ਸੀ, ਅਜਿਹੇ ਵੇਲੇ ਹੀ ਸਿੱਧੂ ਮੂਸੇਵਾਲਾ ਦਾ ਇਸ ਜਗ੍ਹਾ ਤੇ ਕਤਲ ਕੀਤਾ ਗਿਆ ਸੀ। ਇਸ ਜਗ੍ਹਾ ਤੇ ਥਾਰ ਗੱਡੀ ਘੇਰੀ ਗਈ ਸੀ। ਇਹ ਜੋ ਤੁਸੀਂ ਵੇਖ ਸਕਦੇ ਹੋ ਸਾਹਮਣੇ ਗੋਲੀਆਂ ਦੇ ਨਿਸ਼ਾਨ ਨੇ। ਇੱਥੇ ਖੜੀ ਥਾਰ ਨੂੰ ਕ੍ਰਾਸ ਕਰਕੇ ਜਿਹੜੀਆਂ ਗੋਲੀਆਂ ਸੀ ਇੱਧਰ ਲੱਗੀਆਂ ਸੀ। ਉਸ ਤੋਂ ਬਾਅਦ ਸਾਹਮਣੇ ਜੋ ਤੁਸੀਂ ਵੇਖ ਸਕਦੇ ਹੋਵੋਗੇ ਉਹ ਮੰਦਿਰ ਹੈਗਾ। ਮੰਦਿਰ ਤੇ ਜਿੱਥੇ ਸਿੱਧੂ ਮੂਸੇਵਾਲਾ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਉਸ ਜਗ੍ਹਾ ਤੇ ਵੀ ਗੋਲੀਆਂ ਦੇ ਨਿਸ਼ਾਨ ਨੇ। ਇਸ ਤੋਂ ਇਲਾਵਾ ਸਾਹਮਣੇ ਇੱਕ ਤੁਹਾਨੂੰ ਗੇਟ ਵਿਖਾ ਰਹੇ ਹਾਂ, ਗੇਟ ਤੇ ਦੋ ਗੋਲ ਚੱਕਰ ਬਣਾਏ ਹੋਏ ਨੇ, ਉੱਥੇ ਵੀ ਸਿੱਧੂ ਮੂਸੇਵਾਲਾ ਦੇ ਜੋ ਗੋਲੀਆਂ ਲੱਗ ਕੇ ਲੰਘੀਆਂ ਸੀ ਉਸ ਦੇ ਨਿਸ਼ਾਨ ਨੇ। ਇਹ ਮੋੜ ਹੈ, ਇਸੇ ਸਮੇਂ ਇਸ ਮੋੜ ਤੋਂ ਸਿੱਧੂ ਮੂਸੇਵਾਲਾ ਦੀ ਥਾਰ ਗੱਡੀ ਇਹ ਮੋੜ ਕ੍ਰਾਸ ਕਰਕੇ ਆਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਘੇਰਾ ਪੈ ਜਾਂਦਾ ਹੈ ਅਤੇ ਉਸ ਤੋਂ ਬਾਅਦ ਇਸ ਮੋੜ ਤੇ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ ਜਾਂਦਾ ਹੈਗਾ। ਇਹ ਜਗ੍ਹਾ ਤੇ ਤੁਸੀਂ ਵੇਖ ਸਕਦੇ ਹੋ ਕਿ ਇਹ ਬੋਰਡ ਲੱਗਿਆ ਹੋਇਆ ਹੈ, ਇਸ ਦੇ ਥੱਲੇ ਜੋ ਨਿਸ਼ਾਨ ਹੈ ਨਾ, ਇਹ ਗੋਲੀਆਂ ਦੇ ਨਿਸ਼ਾਨ ਨੇ। ਉੱਪਰ ਸਿੱਧੂ ਮੂਸੇਵਾਲਾ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਇਹ ਗੋਲੀਆਂ ਦੇ ਨਿਸ਼ਾਨ ਨੇ ਜਿਹੜੀਆਂ ਸਿੱਧੂ ਮੂਸੇਵਾਲਾ ਨੂੰ ਕ੍ਰਾਸ ਕਰਕੇ ਆਈਆਂ ਸੀ। ਇਸ ਮੋੜ ਤੋਂ ਗੱਡੀ ਕ੍ਰਾਸ ਕਰਕੇ ਆਈ ਸੀ। ਸਾਹਮਣੇ ਤੁਸੀਂ ਵੇਖ ਸਕਦੇ ਹੋਗੇ ਇੱਕ ਗੇਟ ਹੈ, ਗੇਟ ਤੇ ਵੀ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ। ਇਧਰ ਸਾਹਮਣੇ ਇੱਕ ਗੋਲ ਚੱਕਰ ਬਣਿਆ, ਇਹੀ ਮੋੜ ਸੀਗਾ। ਇਸ ਮੋੜ ਤੋਂ ਗੱਡੀ ਕ੍ਰਾਸ ਕਰਕੇ ਸਿੱਧੂ ਮੂਸੇਵਾਲਾ ਦੀ ਥਾਰ ਗੱਡੀ ਇਸ ਮੋੜ ਨੂੰ ਕ੍ਰਾਸ ਕਰਕੇ ਇਸ ਪਾਸੇ ਮੁੜੀ ਸੀ। ਇਹ ਬਰਨਾਲੇ ਨੂੰ ਸੜਕ ਜਾਂਦੀ ਹੈ। ਸਾਹਮਣੇ ਤੁਸੀਂ ਵੇਖ ਸਕਦੇ ਹੋਗੇ ਜਿਸ ਜਗ੍ਹਾ ਇੱਕੋ ਬੱਚਾ ਖੜਾ ਹੈ, ਉਸ ਜਗ੍ਹਾ ਥਾਰ ਗੱਡੀ ਨੂੰ ਘੇਰਾ ਪੈਂਦਾ ਹੈ ਅਤੇ ਘੇਰਾ ਪੈਣ ਤੋਂ ਬਾਅਦ ਉਸੇ ਜਗ੍ਹਾ ਤੇ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਜਾਂਦਾ ਹੈ। ਅੱਜ ਅਠਾਈ ਮਈ ਹੈ। ਅੱਜ ਦੇ ਦਿਨ ਸਿੱਧੂ ਮੂਸੇਵਾਲਾ ਆਪਣੇ ਪਰਿਵਾਰ ਅਤੇ ਮਾਪਿਆਂ ਵਿੱਚ ਹੱਸਦਾ ਖੇਡਦਾ ਰਹਿ ਰਿਹਾ ਸੀ, ਪਰ ਕੱਲ੍ਹ ਨੂੰ ਉਨੱਤੀ ਮਈ ਦਾ ਉਹ ਮਨਹੂਸ ਦਿਨ ਆਵੇਗਾ ਜਿਸ ਦਿਨ ਸਿੱਧੂ ਮੂਸੇਵਾਲੇ ਦਾ ਇਸੇ ਸਮੇਂ ਤੇ ਇਸ ਜਗ੍ਹਾ ਤੇ ਕਤਲ ਕੀਤਾ ਸੀਗਾ। ਇਹ ਜੋ ਸੜਕ ਹੈ ਇਹ ਬਰਨਾਲਾ ਪਿੰਡ ਨੂੰ ਜਾ ਰਹੀ ਹੈ। ਇਹ ਜੋ ਤੁਹਾਨੂੰ ਨਿਸ਼ਾਨ ਵਿਖਾ ਰਹੇ ਆ, ਇਹ ਨਿਸ਼ਾਨ ਬਣਿਆ ਹੋਇਆ ਇਸੇ ਥਾਂ ਤੇ, ਜਿੰਨੇ ਥਾਂ ਤੇ ਨਿਸ਼ਾਨ ਵੇਖ ਰਹੇ ਹੋ, ਇਸ ਥਾਂ ਤੇ ਥਾਰ ਗੱਡੀ ਖੜੀ ਸੀ। ਇਸੇ ਥਾਂ ਤੇ ਗੱਡੀਆਂ ਨਾਲ ਘੇਰ ਕੇ ਸਿੱਧੂ ਮੂਸੇਵਾਲਾ ਨੂੰ ਉਨੱਤੀ ਮਈ ਦੇ ਦਿਨ ਕਤਲ ਕੀਤਾ ਗਿਆ ਸੀਗਾ। ਇਹ ਦੇਖ ਸਕਦੇ ਹੋ ਸਾਹਮਣੇ ਵੀ ਕੰਧ ਤੇ ਬਹੁਤ ਸਾਰੇ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ। ਇਹ ਗੋਲੀਆਂ ਵੀ ਕ੍ਰਾਸ ਕਰਕੇ ਸਿੱਧੂ ਮੂਸੇਵਾਲਾ ਨੂੰ ਜੋ ਵੱਜੀਆਂ ਸੀ, ਇੱਧਰ ਕੰਧ ਤੇ ਆ ਗਈਆਂ ਸੀ। ਇਹ ਲਾਲ ਨਿਸ਼ਾਨ ਹੈ, ਇਸ ਜਗ੍ਹਾ ਤੇ ਥਾਰ ਗੱਡੀ ਖੜੀ ਸੀ। ਇਹ ਸਾਹਮਣੇ ਮੰਦਿਰ ਦੇ ਨਾਲ ਜੋ ਤੁਸੀਂ ਮੋੜ ਵੇਖ ਰਹੇ ਹੋ, ਇਸੇ ਮੋੜ ਨੂੰ ਇਸੇ ਉਨੱਤੀ ਮਈ ਵਾਲੇ ਦਿਨ ਕ੍ਰਾਸ ਕਰਕੇ ਸਿੱਧੂ ਮੂਸੇਵਾਲਾ ਦੀ ਥਾਰ ਗੱਡੀ ਆਉਂਦੀ ਹੈ, ਜਿਸ ਤੋਂ ਬਾਅਦ ਗੱਡੀ ਨੂੰ ਘੇਰਾ ਪਾ ਕੇ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਜਾਂਦਾ ਹੈ। ਮਾਨਸਾ ਜ਼ਿਲ੍ਹੇ ਦਾ ਪਿੰਡ ਜਵਾਹਰਕੇ, ਕੱਲ੍ਹ ਨੂੰ ਉਨੱਤੀ ਮਈ ਹੈ। ਕੱਲ੍ਹ ਨੂੰ ਉਨੱਤੀ ਮਈ ਦੇ ਪਿੰਡ ਸਿੱਧੂ ਮੂਸੇਵਾਲਾ ਦੇ ਪਿੰਡ ਮੂਸਾ ਵਿਖੇ ਬਰਸੀ ਮਨਾਈ ਜਾ ਰਹੀ ਹੈ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਹਾਜ਼ਰੀ ਭਰਨਗੇ। ਇਹ ਤੁਸੀਂ ਵੇਖ ਸਕਦੇ ਹੋਗੇ, ਇਹ ਵੀ ਗੋਲੀਆਂ ਦੇ ਨਿਸ਼ਾਨ ਨੇ। ਇਹ ਹੈ ਜਵਾਹਰਕੇ ਦਾ ਉਹ ਬੋਰਡ ਜਿੱਥੇ ਉਨੱਤੀ ਮਈ ਨੂੰ ਸਿੱਧੂ ਮੂਸੇਵਾਲਾ ਨੂੰ ਕਤਲ ਕੀਤਾ ਗਿਆ ਸੀ।